ਅਸੀਂ ਅਜਨਾਲੇ ਦੇ ਲਾਗੇ, ਅਜਨਾਲੇ ਤੋਂ ਗਾਂਹ ਦੂਸਰੇ ਪਾਸੇ, ਅਜਨਾਲੇ ਦੇ ਚੜ੍ਹਦੇ ਪਾਸੇ ਜਿਹੜਾ ਏਰੀਆ ਸਾਰਾ ਡੁੱਬਿਆ ਆ, ਉਧਰ ਅਸੀਂ ਪਿੰਡਾਂ 'ਚ ਜਿਹੜੇ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਹੋਣਾ ਨੇ ਆਪਣੇ ਬੇੜੇ ਘੱਲੇ ਆ, ਉਹਨਾਂ ਬੇੜਿਆਂ 'ਚ ਅਸੀਂ ਸਵਾਰ ਹੋ ਕੇ ਇਹਨਾਂ ਡੇਰਿਆਂ ਦਾ ਨਿਰੀਖਣ ਕਰ ਰਹੇ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਹੜ੍ਹ ਨੇ ਆਪਣੀ ਕੋਈ ਕਸਰ ਨਹੀਂ ਨਾ ਛੱਡੀ ਤੇ ਗੁਰੂ ਕੀ ਸੰਗਤ ਨੇ ਵੀ ਕੋਈ ਕਸਰ ਨਹੀਂ ਛੱਡੀ ਇੱਥੇ ਸੇਵਾ ਕਰਨ ਵਾਸਤੇ। ਹੁਣ ਇਧਰ ਰਮਦਾਸ ਵੱਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਰਾਸ਼ਨ ਸਮੱਗਰੀ ਲੈ ਕੇ ਪਹੁੰਚ ਗਈਆਂ ਨੇ। ਪਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਔਰ ਆਪਣੇ ਤਖਤ ਸ੍ਰੀ ਹਰਿਮੰਦਰ ਜੀ Patna sahib ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਲੱਗੀ ਸੀ, ਸਾਡੇ ਪ੍ਰਧਾਨ ਸਾਹਿਬ ਨੇ, ਜਨਰਲ ਸਕੱਤਰ ਸਾਹਿਬ ਨੇ ਲਾਈ ਆ, ਉਹ ਜ਼ਿੰਮੇਵਾਰੀ ਇਹ ਆ ਕਿ ਵੱਧ ਤੋਂ ਵੱਧ ਹੁਣ ਦਵਾਈਆਂ ਚਾਹੀਦੀਆਂ ਸਾਨੂੰ ਇੱਥੇ ਇਸ ਪਾਸੇ ਦੇਣ ਵਾਸਤੇ, ਦਵਾਈਆਂ, ਡੀਜ਼ਲ, ਇਹ ਸਾਰੀ ਜਿਹੜੀ ਸਮੱਗਰੀ ਆ ਆਉਣ ਵਾਲੇ ਸਮੇਂ 'ਚ ਇੱਥੇ ਕੰਮ ਆਊਗੀ। ਹੁਣ ਇੱਕੋ ਧਾਏ ਅਸੀਂ ਰਾਸ਼ਨ ਇੱਧਰ ਨਾ ਲਈ ਆਈਏ, ਕੁਝ ਸਮਾਂ ਜਦੋਂ ਪਾਣੀ ਲੱਥੇਗਾ ਔਰ ਪਾਣੀ ਲੱਥਣ ਤੋਂ ਬਾਅਦ ਜਿਹੜੀ ਸਮੱਗਰੀਆਂ ਦੀ ਲੋੜ ਪੈਣੀ ਆ ਉਹ ਸਾਨੂੰ ਦੇਖਣਾ ਪਏਗਾ। ਅਸਲ ਲੜਾਈ ਪਾਣੀ ਲੱਥਣ ਤੋਂ ਬਾਅਦ ਪੈਣੀ ਆ। ਜਿਹੜੀ ਸਾਨੂੰ ਵੱਧ ਤੋਂ ਵੱਧ ਇੱਥੇ ਜਿਹੜੇ ਡੰਗਰ ਜਾਂ ਉਹੋ ਜਿਹੀਆਂ ਜਿਹੜੇ ਜਾਨਵਰ ਮਰੇ ਨੇ, ਉਹਨਾਂ ਜਾਨਵਰਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੀ ਪਾਣੀ ਲੱਥਣ ਤੋਂ ਬਾਅਦ ਉਹਨਾਂ ਜਾਨਵਰਾਂ ਦਾ ਜਿਹੜਾ ਸਿਸਟਮ ਆ ਨਾ, ਜਿਹੜਾ ਸੜਿਆਨ ਆ, ਉਹ ਲੋਕਾਂ 'ਚ ਫੈਲੇਗੀ ਔਰ ਬਿਮਾਰੀ ਫੈਲੇਗੀ। ਉਹ ਤੋਂ ਬਚਣ ਵਾਸਤੇ ਵੱਧ ਤੋਂ ਵੱਧ ਜਿਹੜੀਆਂ ਸਾਡੀਆਂ ਬੜੀਆਂ ਵੱਡੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇੱਕ ਮੁੱਠ ਹੋ ਕੇ, ਇੱਕ ਸਿਰ ਜੋੜ ਕੇ ਆਪਸ 'ਚ ਇਹਨਾਂ ਸਮਿਆਂ 'ਚ ਜ਼ਿੰਮੇਵਾਰੀਆਂ ਲੈ ਕੇ ਮੈਡੀਕਲ ਟੀਮਾਂ ਇੱਥੇ ਘੇਰਨੀਆਂ ਭੇਜਣੀਆਂ ਪੈਣਗੀਆਂ। ਮੈਡੀਕਲ ਟੀਮਾਂ ਦੇ ਨਾਲ ਨਾਲ ਦਵਾਈ, ਔਰ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਨੇ ਜ਼ਿਮੀਂਦਾਰਾਂ ਨੇ ਆਪਣੀਆਂ ਪੈਲੀਆਂ ਨੂੰ ਜਾਣਾ ਆ ਪਾਣੀ ਸੁੱਕਿਆਂ, ਵੱਧ ਤੋਂ ਵੱਧ ਡੀਜ਼ਲ ਦੀ ਲੋੜ ਪੈਣੀ ਆ। ਉਹ ਡੀਜ਼ਲ ਇਹਨਾਂ ਨੂੰ ਪ੍ਰੋਵਾਈਡ ਜਿਹੜਾ ਕਰ ਸਕੂਗਾ ਉਹ ਵੀ ਬਹੁਤ ਵੱਡੀ ਸੇਵਾ ਹੋਊਗੀ। ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਪੈਲੀਆਂ ਬਣ ਗਈਆਂ ਫਿਰ ਖਾਦ ਦੀ ਲੋੜ ਪੈਣੀ ਆ। ਤਕਰੀਬਨ ਛੇ ਸੱਤ ਮਹੀਨੇ ਲਗਾਤਾਰ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਤੇ ਸਰਕਾਰ ਤੇ ਚਲੋ ਇੱਥੇ ਮੈਨੂੰ ਦਿਸਦੀ ਨਹੀਂ ਕਿਤੇ ਵੀ, ਆਪਾਂ ਕਹਿ ਨਹੀਂ ਸਕਦੇ ਅਸੀਂ ਇਸ ਦੇਸ਼ ਦੇ ਵਸਨੀਕ ਤੇ ਹੈਗੇ ਆ, ਪਰ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਇਸ ਵੇਲੇ ਓਝਲ ਆ, ਜਿਹੜੀ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੀ। ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਸਰਕਾਰ ਕਿਤੇ ਸਾਡੀ ਆਵਾਜ਼ ਸੁਣੇ, ਸੈਂਟਰ ਗਵਰਨਮੈਂਟ ਸੁਣੇ, ਔਰ ਜੇ ਆਪਦਾ ਦੇ ਟਾਈਮ ਤੇ ਅਸੀਂ ਬਾਹਰਲੀਆਂ ਕੰਟਰੀਆਂ ਦੀ ਮਦਦ ਕਰ ਸਕਦੇ ਆ ਤੇ ਪੰਜਾਬ ਤੇ ਉਹ ਸੂਬਾ ਆ ਜਿਨੇ ਦੇਸ਼ ਨੂੰ ਪਾਲਿਆ ਆ, ਜਿਹੜੇ ਔਖੇ ਵੇਲੇ ਇਹ ਦੇਸ਼ ਦੇ ਕੰਮ ਆਉਂਦਾ ਆ, ਉਹ ਸੂਬੇ ਦੇ ਨਾਲ ਸਾਨੂੰ ਰਹਿਣਾ ਚਾਹੀਦਾ ਹੈ।
ਇਹ ਸੂਬਾ ਵਸੇ ਗੁਰੂ ਦੇ ਨਾਂ ਤੇ, ਇਹ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਦਾ ਸੂਬਾ ਹੈ। ਇਹ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ। ਜੇ ਪੰਜਾਬ ਖੁਸ਼ਹਾਲ ਹੋਏਗਾ ਤੇ ਮੈਂ ਦੇਸ਼ ਦੀਆਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਪੰਜਾਬ ਖੁਸ਼ਹਾਲ ਆ ਤੇ ਦੇਸ਼ ਖੁਸ਼ਹਾਲ ਆ, ਜੇ ਪੰਜਾਬ ਖੁਸ਼ਹਾਲ ਨਹੀਂ ਆ ਤੇ ਸਾਡੇ ਦੇਸ਼ ਨੂੰ ਖੁਸ਼ਹਾਲ ਰਹਿਣ 'ਚ ਬੜੀ ਔਖਤ ਆਏਗੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਸੈਂਟਰ ਸਰਕਾਰ ਨੂੰ ਖਾਸ ਕਰਕੇ ਕਿ ਤੁਹਾਡੇ ਕੋਲ ਬੜੇ ਵੱਡੇ ਸਾਧਨ ਨੇ, ਫੌਜ ਦੇ ਸਾਧਨ ਨੇ, ਫੌਜ ਦੀਆਂ ਆਪਣੀਆਂ ਬੇੜੀਆਂ ਨੇ, ਉਹਨਾਂ ਕੋਲ ਬੜੇ ਬੜੇ ਟਰੱਕ ਨੇ ਜਿਹੜੇ ਵਾਟਰਪ੍ਰੂਫ ਟਰੱਕ ਨੇ, ਉਹਨਾਂ ਨੂੰ ਇਸ ਵਕਤ ਤੇ ਬਹੁਤ ਲੋੜ ਆ ਉਹਨਾਂ ਦੀ। ਇਸ ਤੋਂ ਬਾਅਦ ਜਿਹੜੀ ਮਸ਼ੀਨਰੀ ਲੱਗਣੀ ਆ ਪੈਲੀਆਂ ਤੇ ਘਰ ਸਾਫ਼ ਕਰਨ ਵਾਸਤੇ, ਉਹਦੀ ਬਹੁਤ ਵੱਡੀ ਸਰਕਾਰ ਨੂੰ ਇੱਥੇ ਇਸ ਆਪਦਾ ਦੇ ਵਿੱਚ ਇਹਨਾਂ ਸਿੱਖਾਂ ਦੀ ਮਦਦ ਕਰਨੀ ਚਾਹੀਦੀ ਆ, ਇਸ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਨੂੰ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਇਸ ਵਕਤ ਪੰਜਾਬ ਦੇ ਨਾਲ ਖੜੋ। ਜੇ ਪੰਜਾਬ ਦੇ ਨਾਲ ਖੜੋਗੇ ਤੇ ਪ੍ਰਮਾਤਮਾ ਤੁਹਾਡੇ ਨਾਲ ਖਲੋਏਗਾ। ਸਾਡੀ ਇਹ ਬੇਨਤੀ ਆ, ਬੇਨਤੀਆਂ ਨੂੰ ਸਵੀਕਾਰ ਕਰੋ। ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੇਗੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰੇ, ਸਾਡੇ ਸਾਰਿਆਂ ਤੇ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਾਡੇ ਮੀਡੀਆ ਪ੍ਰਭਾਰੀ ਸੁਦੀਪ ਸਿੰਘ ਜੀ ਵੀ ਨਾਲ ਨੇ ਔਰ ਹੋਰ ਸਾਥੀ ਇੱਕ ਸਾਡੇ ਨਾਲ ਨੇ ਪੰਜਾਬ ਤੋਂ। ਅਸੀਂ ਜਗ੍ਹਾ ਜਗ੍ਹਾ ਜਾ ਕੇ ਹੁਣ ਇਸ ਵਕਤ ਅਸੀਂ ਅਜਨਾਲੇ ਪਹੁੰਚੇ ਹਾਂ। ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਵੱਲ ਵੀ ਅਸੀਂ ਜਾ ਰਹੇ ਹਾਂ। ਅਸੀਂ ਪਿੰਡਾਂ ਦਾ ਗਾਂਹ ਡੀਪ ਪਿੰਡਾਂ ਦਾ ਜਿੱਥੇ ਜਿੱਥੇ ਅਜੇ ਪਾਣੀ ਖਲੋਤਾ ਹੈ, ਅਸੀਂ ਬੇੜੀਆਂ ਰਾਹੀਂ ਜਾ ਕੇ ਵੀ ਨਿਰੀਖਣ ਕਰ ਰਹੇ ਹਾਂ। ਔਰ ਹੈਂ ਔਰ ਕੱਲ ਸ਼੍ਰੀ ਅਖੰਡ ਪਾਠ ਸਾਹਿਬ ਵੀ ਰੱਖਿਆ ਗਿਆ ਆ ਪਟਨਾ ਸਾਹਿਬ ਦੇ ਆਪਣੇ ਪੰਜਾਬ ਦੇ ਭਲੇ ਵਾਸਤੇ ਔਰ ਪੰਜਾਬ ਦੀ ਇਸ ਵਕਤ ਆਈ ਆਪਦਾ ਨੂੰ ਟਾਲਣ ਵਾਸਤੇ।
ਅਖੰਡ ਪਾਠ ਵੀ ਰਖਾਇਆ, ਅਖੰਡ ਪਾਠ ਵੀ ਤਖਤ ਸਾਹਿਬ ਤੇ ਰਖਾਇਆ।
ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਗੁਰੂ ਅੱਗੇ ਅਰਦਾਸ ਕਰੇ, ਬੇਨਤੀ ਕਰੇ ਕਿ ਸਤਿਗੁਰੂ ਮਿਹਰ ਕਰੇ ਔਰ ਆਉਣ ਵਾਲੇ ਸਮੇਂ 'ਚ ਇੱਥੇ ਖੁਸ਼ਹਾਲੀ ਆਵੇ, ਅਮਨ ਆਵੇ ਔਰ ਲੋਕ ਫਿਰ ਦੁਬਾਰਾ ਆਪਣੇ ਘਰਾਂ 'ਚ ਪਰਤਣ ਔਰ ਖੁਸ਼ੀ ਨਾਲ, ਖੁਸ਼ਹਾਲੀ ਨਾਲ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।